ਚੱਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਫਿਰੋਜ਼ਪੁਰ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ 9 ਨਗ ਬਾਈ ਦੇ ਸੇਲ ਆ ਜੀ, ਇੱਕ ਵੱਛੀ ਆ ਤੇ 8 ਗਾਵਾਂ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਰਾੜ, ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਕੰਮ ਚੰਗਾ ਚੱਲੀ ਜਾਂਦਾ ਜੀ?
ਬਹੁਤ ਵਧੀਆ, ਦਇਆ ਕਰ।
ਠੀਕ ਹੈ, ਜਿਹੜੀ ਆਪਾਂ ਬਾਈ ਪਰਸੋਂ ਵੀਡੀਓ ਪਾਈ ਸੀ, ਵਿਕ ਗਿਆ ਮਾਲ ਜੀ?
ਉਹ ਮਾਲ ਵਿਕ ਗਿਆ।
ਠੀਕ ਹੈ ਜੀ। ਅੱਜ ਨਵਾਂ ਮਾਲ ਆਇਆ ਸਾਰਾ ਜੀ?
ਅੱਜ ਬਰਾੜ ਅੱਜ ਹੀ ਆਈਆਂ ਵਹਿੜਾਂ ਇਹ ਸਾਰੀਆਂ।
ਠੀਕ ਹੈ ਜੀ, ਤੇ ਵੱਛੀ ਤੋਂ ਸ਼ੁਰੂ ਕਰ ਲਾਂਗੇ।
ਮੰਨ ਲਓ ਮੈਂ ਪਹਿਲਾਂ ਨਾ ਇੱਕ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਵੀ ਜਿੰਨੇ ਵੀ ਸਰੋਤੇ ਤੁਹਾਡਾ ਚੈਨਲ ਵੇਂਹਦੇ ਆ, ਜਿਹੜਾ ਵੀ ਪਸ਼ੂ ਪਸੰਦ ਆਉਂਦਾ ਆਪਦਾ ਵੇਖ ਚਾਖ ਕੇ ਪੂਰੀ ਤਸੱਲੀ ਨਾਲ ਲੈ ਕੇ ਜਾਓ।
ਹਾਂਜੀ। ਠੀਕ ਹੈ ਜੀ। ਸਹੀ ਗੱਲ ਹੈ।
ਸੂਇਆ ਪਸ਼ੂ ਆ, ਭਾਵੇਂ ਆਪਣੇ ਘਰੇ ਦੋ ਡੰਗ ਚੋਵੋ, ਤਿੰਨ ਡੰਗ ਚੋਵੋ, ਚਾਰ ਡੰਗ ਚੋਵੋ, ਤਸੱਲੀ ਕਰੋ। ਗੱਭਣ ਦੇ ਥਣ ਵੇਖੋ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਜੇ ਸਾਡੇ ਤੋਂ ਆਨਲਾਈਨ ਪਸ਼ੂ ਮੰਗਾਉਣੇ ਆ, ਤੁਹਾਡੇ ਘਰੇ ਜਾ ਕੇ ਗੱਡੀ ਤੋਂ ਉਤਰਦੀ ਦੇ ਥਣ ਵੇਖ ਲਓ, ਜੇ ਥਣਾਂ ਦੇ ਵਿੱਚ ਕੋਈ ਫਾਲਟ ਆ ਤੇ ਸਾਡੀ ਜ਼ਿੰਮੇਵਾਰੀ।
ਠੀਕ ਹੈ ਜੀ।
ਉੱਥੋਂ ਪਸ਼ੂ ਮੋੜਦੇ ਆ ਜੀ।
ਠੀਕ ਹੈ ਜੀ।
ਕਈ ਵੀਰ ਮੰਨ ਲਓ ਪਸ਼ੂ ਹੁਣ ਮੈਂ ਆਮ ਮੇਰੇ ਨਾਲ ਤਾਂ ਹਜੇ ਤੱਕ ਨਹੀਂ ਹੋਈ, ਮੈਂ ਵੀਡੀਓ ਵੇਹਣਾ ਪਾਉਂਦੇ ਆ ਜੀ ਫਲਾਨਾ ਠੱਗ ਆ, ਫਲਾਨੇ ਨੇ ਐਂ ਕਰ ਲਿਆ।
ਸਹੀ ਗੱਲ ਹੈ ਜੀ।
ਜਦੋਂ ਤੁਸੀਂ ਪੈਸੇ ਲਾਉਣੇ ਆਪਦੀ ਤਸੱਲੀ ਕਰੋ।
ਸਹੀ ਗੱਲ, ਹੱਕ ਆ ਉਹਨਾਂ ਦਾ ਤਸੱਲੀ ਕਰਨ ਦਾ ਜੀ।
ਮਗਰੋਂ ਕਿਸੇ ਨੂੰ ਮਾੜਾ ਕਹਿਣ ਨਾਲੋਂ ਪਹਿਲਾਂ ਆਪਦੀ ਤਸੱਲੀ ਕਰੋ।
ਸਹੀ ਗੱਲ ਹੈ ਜੀ।
ਠੀਕ ਹੈ ਨਾ ਜੀ। ਆਪਣਾ ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਜੀਰੇ ਤੋਂ 5 ਕਿਲੋਮੀਟਰ ਆ ਤੇ ਮੋਗੇ ਤੋਂ 20 ਕਿਲੋਮੀਟਰ ਆ।
ਠੀਕ ਹੈ ਜੀ।
9 ਪਸ਼ੂ ਆਪਣੇ ਕੋਲੇ ਸੇਲ ਵਾਸਤੇ ਆ, ਜਿਨ੍ਹਾਂ ਚੋਂ 4 ਵਹਿੜਾਂ ਸੂਈਆਂ ਤੇ 4 ਗੱਭਣਾਂ ਤੇ ਇੱਕ ਵੱਛੀ ਆ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਨਾ ਕਿ ਜੇ ਕੋਈ ਗੱਭਣ ਪਸ਼ੂ ਹੁੰਦਾ, ਤੁਸੀਂ ਪੈਸੇ ਖਰਚਣੇ ਆ, ਤੁਹਾਡਾ ਹੱਕ ਆ, ਤਾਂ ਮਾਲਕ ਦੇ ਘਰੇ ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਬਾਈ ਦੇ ਵੀ ਲਿਆਂਦੇ ਹੀ ਹੁੰਦੇ ਆ, ਵਪਾਰ ਦਾ ਕੰਮ ਆ।
ਵੀਡੀਓ ਬੜੀ ਲੰਮੀ ਨਾ ਕਰੀਂ ਬਰਾੜ, ਪਸ਼ੂ ਜ਼ਿਆਦੇ ਆ।
ਠੀਕ ਹੈ ਜੀ, ਤੇ ਵੱਛੀ ਤੋਂ ਸ਼ੁਰੂ ਕਰ ਲੈਂਦੇ ਆ ਜੀ।
ਇਹ ਵੱਛੀ 8 ਮਹੀਨੇ ਦੀ ਆ।
ਠੀਕ ਹੈ ਜੀ।
ਕੱਦ ਕਾਠ ਦੀ ਚੰਗੀ ਆ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਗੀ।
ਠੀਕ ਹੈ ਜੀ, ਆਪਾਂ ਦਿਖਾ ਵੀ ਦਿੰਨੇ ਝੋਲੀ, ਉਮਰ 8 ਮਹੀਨੇ ਆ ਜੀ।
ਬੱਚੀ ਤੋਰ ਦੇ ਵੱਛੀ ਵੀ।
ਤੋਰ ਕੇ ਦਿਖਾ ਦੀ ਵੀਰ ਥੋੜਾ ਜਿਹਾ। ਝੋਲੀ ਸੋਹਣੀ ਆ ਜੀ, ਚਾਰ ਹੀ ਥਣ ਆ, ਕੋਈ ਫੋਰ ਛਾਂਗ ਨਹੀਂ। ਬਾਕੀ ਬਰੀਡ ਵਾਈਜ਼ ਕਰਮ ਵਾਲੀ ਬਹੁਤ ਚੰਗੀ ਆ ਜੀ। ਮੱਥੇ 'ਚ ਬੱਲ ਆ ਥੋੜਾ ਜਿਹਾ, ਕਿਸੇ ਕਿਸੇ ਜਰਸੀ 'ਚ ਆ ਹੀ ਜਾਂਦਾ, ਆਮ ਤੌਰ ਤੇ ਆਪਾਂ ਨੂੰ ਦੇਖਣ ਨੂੰ ਮਿਲਦਾ ਹੀ ਆ, ਪਰ ਅੰਤ ਕੋਈ ਨਹੀਂਗਾ, ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਵਹਿੜ ਤਿਆਰ ਹੋਣਾ।
ਤੋਰ ਦੇ ਪਰੇ ਨੂੰ।
ਇਹਦਾ ਡਾਕਟਰ ਸਾਹਿਬ ਮੁੱਲ ਡਾਕਟਰ ਸਾਹਿਬ ਇਹਦਾ ਜੀ?
ਲੈ ਆ ਬੱਚੀ, ਲੈ ਆ। ਇਹਦਾ 11,000 ਰੁਪਈਆ ਬੰਦੇ।
ਠੀਕ ਆ, ਹੋ ਜੂ ਮਾਣ ਤਾਣ ਜੀ?
ਕਰ ਦਿਆਂਗੇ, ਕਰ ਦਿਆਂਗੇ।
11,000 ਰੁਪਿਆ ਇਹਦਾ ਮੁੱਲ ਕਰਦੇ ਆ। ਪਸ਼ੂ ਜ਼ਿਆਦਾ ਹੋਣ ਕਰਕੇ ਤਾਂ ਡਿਟੇਲ ਤੁਹਾਨੂੰ ਛੇਤੀ ਦੇਵਾਂਗੇ ਅਸੀਂ। 2 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
2 ਨੰਬਰ ਵੈੜ ਪਹਿਲਾ ਸੂਆ ਸੂਣ ਵਾਲੀ ਆ ਬੰਦੇ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਤਕਰੀਬਨ ਹਫਤਾ ਲੈ ਜਾਊਗੀ, ਕੋਈ 2 ਦਿਨ ਵੱਧ ਵੀ ਲਿਜਾ ਸਕਦੀ ਆ, ਪਹਿਲਾਂ ਵੀ ਸੂ ਸਕਦੀ ਆ।
ਠੀਕ ਠੀਕ ਆ ਜੀ।
ਖੋਲ ਬੱਚੀ ਹੋਈ।
ਦੰਦ ਤਾਂ ਨਹੀਂ ਦੇਖੀ ਹੋਣੀ ਜੀ?
ਨਹੀਂ, ਮੂੰਹ ਨਹੀਂ ਵੇਖਿਆ।
ਠੀਕ ਆ ਜੀ।
ਦੁੱਧ ਤੁਹਾਡੀ ਸੇਵਾ ਦਾ ਹੁੰਦਾ, ਜਿਹੜਾ ਤਾਂ ਸੂਇਆ ਸਵਾਇਆ ਪਸ਼ੂ ਆ ਬਾਈ ਦੇ ਘਰੋਂ ਚੋ ਕੇ ਲੈ ਜਾਓ।
ਬਰੀਡ ਪੂਰੀ ਆ, ਕੱਦ ਦਰਮਿਆਨਾ, ਝੋਲੀ ਝਾਲੀ ਵੈੜ ਦੀ ਬਹੁਤ ਆ।
ਕੱਦ ਬਾਕੀ ਸਮੀ ਭਲੀ ਬਹੁਤ ਆ ਜੀ। ਹਵਾਨੇ ਦੀ ਤਿਆਰੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕਰਦੀ ਹੁੰਦੀ, ਸੋਹਣਾ ਗੁਲਾਬੀ ਹਵਾਨਾ, ਚਾਰੇ ਥਣ ਗੈਪ ਤੇ ਲੱਗੇ ਆ, ਹਾਈਟ ਦਰਮਿਆਨੇ ਦੀ ਹੈ ਜੀ, ਚਾਰ ਹੀ ਥਣ ਆ, ਕੋਈ ਫੋੜ ਛਾਂਕ ਨਹੀਂ। ਸਕਿਨ ਦੀ ਸ਼ਾਈਨਿੰਗ ਚੈੱਕ ਕਰ ਸਕਦੇ ਹੋ। ਦੁੱਧ ਕਰਮ ਵਾਲੀ ਚੰਗਾ ਪਾਜੂ, ਪਰ ਸੇਵਾ ਦੇ ਸਿਰ ਤੇ ਆ।
ਲੈ ਚੱਲ ਲੈ ਚੱਲ, ਪਾਣੀ ਬਾਅਦ ਚ ਪਿਆਵੀਂ ਹੁਣ।
ਦੁੱਧ ਡਾਕਟਰ ਸਾਹਿਬ ਕਹਿੰਦੇ ਨਹੀਂ ਹੁੰਦੇ ਗੱਭਣ ਪਸ਼ੂ ਦਾ, ਕਿਉਂਕਿ ਉਹ ਤੁਹਾਡੇ ਸਿਰ ਤੇ। ਇਹਦਾ ਮੁੱਲ ਜੀ?
ਇਹਦਾ ਮੁੱਲ 41,000 ਰੁਪਈਆ ਪੈਂਦੇ।
ਹੋ ਜੂ ਮਾਣ ਤਾਣ ਜੀ?
ਹਾਂ, ਕਰ ਦਿਆਂਗੇ।
ਠੀਕ ਆ ਜੀ, 41,000 ਰੁਪਈਆ ਮੁੱਲ ਕਰਦੇ ਆ 2 ਨੰਬਰ ਦਾ, ਮਾਣ ਤਾਣ ਉਹਦੇ 'ਚ ਹੋ ਜਾਊਗਾ ਜੀ। 3 ਨੰਬਰ ਜੀ ਇਹਦੀ।
3 ਨੰਬਰ ਸਿੰਗ ਆ ਵੈੜ ਦੇ, ਪਿਓਰ ਜਰਸੀ ਆ ਤੇ ਇਹਦੇ 15 ਦਿਨ ਸੂਣ ਚ ਪਏ ਆ।
ਠੀਕ ਆ ਜੀ, ਦੂਜਾ ਸੂਆ ਜੀ?
ਦੂਜਾ ਸੂਆ।
ਛੋਟੇ ਛੋਟੇ ਸਿੰਗ ਆ ਜੀ ਤੇ ਸੀਲ ਸਾਊ ਠੰਡੀ ਸੀਲ ਪੂਰੀ ਆ ਜੀ।
ਸੀਲ ਠੰਡੀ ਬਹੁਤ ਆ।
ਠੀਕ ਆ ਜੀ।
ਸੀਲ ਵੱਲੋਂ ਕੋਈ ਨਹੀਂਗਾ, ਮੰਨ ਲਓ ਭਾਵੇਂ ਬੱਚਾ ਫੜੀ ਫਿਰੇ ਇਹਨੂੰ।
ਡੇਟ ਮੁਤਾਬਕ ਦਿਨ 15 ਪਏ ਆ। ਹਵਾਨਾ ਕਰਮ ਵਾਲੀ ਹਜੇ ਸਟਾਰਟ ਕਰਨਾ, ਬਣਾਉਣਾ ਸਟਾਰਟ ਹੀ ਕੀਤਾ ਜੀ। 15 ਦਿਨਾਂ ਤੱਕ ਤਾਂ ਸੋਹਣਾ ਹਵਾਨਾ ਤਿਆਰ ਕਰੂਗੀ। ਬਾਕੀ ਥਣ ਤੁਹਾਨੂੰ ਦਿਖਾ ਦਿੰਨੇ ਆ ਜੀ। ਝੋਲੀ 'ਚ ਵਾਲ ਢਿੱਲਾਂ ਬਹੁਤ ਨੇ। 15 ਦਿਨਾਂ, 2-4 ਦਿਨ ਵੱਧ ਵੀ ਲਿਜਾ ਸਕਦੀ ਆ। ਜਿਵੇਂ ਮਾਲਕਾਂ ਨੇ ਇਨਫੋਰਮੇਸ਼ਨ ਬਾਈ ਨੂੰ ਦਿੱਤੀ ਆ, ਉਵੇਂ ਬਾਈ ਕਹਿੰਦਾ ਆਪਾਂ ਦੱਸ ਦੇਈਦੀ ਆ। ਬੈਕ ਸਾਈਡ ਤੋਂ ਝੋਲੀ ਦੇਖ ਲਓ, ਕੋਈ ਫੋਟ ਛਾਂਕ ਨਹੀਂ। ਥਣਾਂ ਦੀ ਤਸੱਲੀ ਆ ਕੇ ਜ਼ਰੂਰ ਕਰ ਲਿਓ ਜੀ। ਇਹਦਾ ਮੁੱਲ ਜੀ?
ਇਹ ਪਿੰਦੇ ਅੱਜ ਕੱਚੀ ਕੱਚੀ ਦੇ ਦਿਆਂਗੇ 23,000 ਦੀ।
ਠੀਕ ਆ ਜੀ, ਛੋਟਾ ਜਿਹਾ ਮੁੱਲ ਹੀ ਕੀਤਾ ਵਾ ਕਿਉਂਕਿ ਕੱਚੀ ਆ। 23,000 ਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ 4 ਨੰਬਰ ਜੀ।
ਖੋਲ ਬੱਚੀ ਪੁੱਤ। ਇਹ ਪਿੰਦੇ ਸੂਈ ਹੋਈ ਆ ਵੈੜ, ਕੋਈ 10 ਦਿਨ ਦੇ ਕਰੀਬ ਸੂਈ ਹੋਣੀ ਆ।
ਇਹ ਬੱਚਾ ਕੀ ਆ ਜੀ?
ਵੱਛੀ ਮਗਰ ਆ, ਬਹੁਤ ਨਿੱਗਰ ਪਲੀ ਬਹੁਤ ਆ ਵੱਛੀ।
ਠੀਕ ਆ ਜੀ।
ਤੇ 11 ਕਿਲੋ ਅੱਜ ਦੁੱਧ ਤਿਆਰ ਆ। ਪਸ਼ੂ ਨਾ ਅੱਜ ਲੇਟ ਆਏ ਆ ਤੇ ਤਕਰੀਬਨ 9 9:30 ਵਜੇ ਦੀ ਚਵਾਈ ਹੋਈ ਆ।
ਠੀਕ ਆ ਜੀ, ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, 1:13 ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਮਗਰ ਮਾੜੀਆਂ ਮਾੜੀਆਂ ਜੀ ਫੋਟਾਂ ਜੀਆਂ, ਇਹਦੇ ਚ ਤਾਂ ਹੈ ਨਹੀਂ ਸਰਾਖ ਜੀ?
ਹੈ ਨੀ, ਨਾ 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 ਨਾ, ਹੈ ਨੀ ਗੇ।
ਰੋਕ ਲਈ ਵੀਰ, ਥਣਾਂ ਦੇ ਸਾਈਜ਼ ਸੋਹਣੇ ਆ।
ਇੱਥੇ ਰੋਕੀ ਬੱਚੀ ਓਏ।
ਬਾਕੀ ਵੱਛੀ ਕਿਹੜੀ ਹੈ ਜੀ ਇਹਦੀ?
ਆਹ ਵੱਛੀ ਇਹਦੀ।
ਸੋਹਣੀ ਜੀ ਜਰਸੀ ਪਿਓਰ ਵੱਛੀ, ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਜੀ ਮੂੰਹ ਮੱਥੇ ਦੀ ਚੰਗੀ ਹੈ ਜੀ, ਛੋਟਾ ਕੰਨ ਚੈੱਕ ਕਰ ਸਕਦੇ ਹੋ। ਮਗਰ ਵੱਛੀ। ਕਿੰਨਾ ਦੁੱਧ ਦੱਸਿਆ ਸੀਗਾ ਜੀ?
ਇਹਦੇ ਥੱਲੇ 11 ਕਿਲੋ ਦੁੱਧ ਤਿਆਰ ਆ ਜੀ।
11 ਕਿਲੋ ਦੁੱਧ ਤਿਆਰ ਆ। ਤਸੱਲੀ ਤੁਸੀਂ ਕਰਨੀ ਆ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਕਰ ਲਿਓ। ਇਹਦਾ ਮੁੱਲ ਜੀ?
ਇਹ ਪਿੰਦੇ ਦੇ ਦਿਆਂਗੇ ਆਪਾਂ 35,000 ਦੀ ਵੈੜ।
ਠੀਕ ਆ ਜੀ, 35,000 ਰੁਪਿਆ ਇਹਦਾ ਮੁੱਲ ਕਰਦੇ ਆ।
ਹੋ ਜਾਓ ਅੰਦਰ 5 ਮਿੰਟ ਆ ਗਿਆ।
ਬਾਕੀ ਉਹਦੇ ਚੋਂ ਮਾਣ ਤਾਣ ਹੋ ਜਾਊਗਾ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, ਤਸੱਲੀ ਤੁਸੀਂ ਕਰਨੀ ਆ। 2 ਟਾਈਮ ਚੋ ਲਿਓ, 4 ਟਾਈਮ ਚੋ ਲਿਓ। ਇੱਧਰ ਵੱਡੀਆਂ ਜਰਸੀਆਂ, ਉਧਰ ਥੋੜੇ ਜਿਹੇ ਛੋਟੇ ਮੁੱਲ ਵਾਲੀਆਂ ਸੀਗੀਆਂ। ਇੱਧਰ ਜਰਸੀਆਂ ਚੰਗੀਆਂ ਆ ਗਈਆਂ ਜੀ। ਅੱਗੇ ਜੀ।
ਇਹ ਪਿੰਦੇ ਦੂਜੇ ਸੂਏ ਵੈੜ ਸੂਣ ਵਾਲੀ ਆ, ਕੋਈ 12 14 ਦਿਨ ਇਹਦੇ ਵੀ ਪਏ ਆ ਹਜੇ।
ਠੀਕ ਆ ਜੀ।
ਬੱਚੀ ਹੋ ਪੁੱਤ ਗਾਂ।
ਅੰਦਾਜ਼ਾ ਦੁੱਧ ਕਿੰਨਾ ਕੁ ਪਾਜੂ ਜੀ?
ਦੁੱਧ ਦੀ ਪਾਈਆ ਦੀ ਵੀ ਨਹੀਂ ਅੰਦਾਜ਼ਾ ਕਿਸੇ ਦਾ, ਨਾ ਤਾਂ ਪਿੰਦੇ ਆਪਾਂ ਚੋਇਆ, ਐਵੇਂ ਆਪਾਂ ਝੂਠ ਮਾਰ ਕੇ ਦੇਈਏ ਕਿ ਦੁੱਧ ਦੀ ਗੱਭਣ ਪਸ਼ੂ ਦੀ ਕਿਸੇ ਦੀ ਕੋਈ ਗਾਰੰਟੀ ਨਹੀਂ ਹੈਗੀ।
ਠੀਕ ਹੈ, ਸਹੀ ਗੱਲ ਹੈ ਜੀ। ਸੂਏ ਸਵਾਏ ਦੀ ਆਖਿਆ ਚੋਏ।
ਸੂਇਆ ਸਵਾਇਆ ਜਿੰਨਾ ਮੈਂ ਦੁੱਧ ਦੱਸੂਗਾ, ਮੇਰੇ ਘਰੇ ਚਾਰ ਡੰਗ ਚੋ ਕੇ ਲੈ ਜੇ ਅਗਲਾ।
ਠੀਕ ਹੈ ਜੀ,
ਜੇ ਦੱਸੇ ਦੁੱਧ ਚੋਂ ਦੁੱਧ ਘੱਟ ਨਿਕਲੇ ਤਾਂ ਮੈਂ ਆਉਣ ਜਾਣ ਦਾ ਪੈਟਰੋਲ ਖਰਚਾ ਦਊਂਗਾ।
ਠੀਕ ਹੈ ਜੀ।
ਦੂਜਾ ਸੂਆ, ਦਿਨ ਕਿੰਨੇ ਲੈ ਜੂ ਜੀ?
ਦਿਨ 15 ਹੀ ਲੈ ਜਾਊ ਤਕਰੀਬਨ।
ਅੱਧੇ ਮਹੀਨੇ ਵਾਂਗੂ ਹੀ ਕੱਚੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਬਰੀਡ ਵਾਈਜ਼ ਕਰਮ ਵਾਲੀ ਚੰਗੀ ਆ, ਸੋਹਣੀ ਫੇਸ ਕੁਆਲਿਟੀ ਦੇਖ ਸਕਦੇ ਹੋ, ਸਮੀ ਪਲੀ ਵੀ ਚੰਗੀ ਆ, ਰਾਜੀ ਆ ਜੀ। ਹਾਈਟ ਉਹਨਾਂ ਨਾਲੋਂ ਚੰਗੀ ਆ, ਯਾਨੀ ਦਰਮਿਆਨੇ ਤੋਂ ਥੋੜੀ ਜਿਹੀ ਉੱਚੀ ਆ। ਬਾਕੀ ਥਣਾਂ ਦੇ ਸਾਈਜ਼ ਬੈਕ ਸਾਈਡ ਤੋਂ ਚੈੱਕ ਕਰ ਲਓ, ਝੋਲ ਹਵਾਨੇ 'ਚ ਬਹੁਤ ਪਈ ਆ, ਦਿਖਾ ਦਿੰਨੇ ਆ ਜੀ ਤੁਹਾਨੂੰ। ਹਵਾਨਾ ਖਾਈ ਦਿੰਦਾ ਰਬੜ ਵਾਂਗੂ ਵੱਧਦਾ ਜੀ, ਸਾਰੇ ਵਾਲ ਢਿੱਲਾਂ ਕੱਢ ਕੇ ਸੂਣਾ। ਇਹਦਾ ਮੁੱਲ ਜੀ?
ਇਹ ਅੱਜ ਕੱਚੀ ਕੱਚੀ ਦੇ ਦਿਆਂਗੇ 33,000 ਦੀ।
ਠੀਕ ਆ ਜੀ, ਜਾਇਜ਼ ਹੀ ਹੁੰਦੇ ਬਾਈ ਦੇ ਮੁੱਲ ਬਹੁਤ, ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ।
ਖੋਲ ਬੱਚੀ ਨੂੰ।
33,000 ਦੀ ਵੈੜ ਦੇ ਦਾਂਗੇ ਜੀ। ਅੱਗੇ ਇਹਦੀ ਕੀ ਡਿਟੇਲ ਆ ਜੀ?
ਇਹ ਬਿੰਦੇ ਪਹਿਲਾ ਸੂਆ ਵੈੜ ਸੂਈ ਆ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਚੌਥਾ ਦਿਨ ਸੂਈ ਨੂੰ ਆ ਤੇ 11 ਕਿਲੋ ਨੈਟ ਦੁੱਧ ਜਿਹੜਾ ਇਹਦੇ ਥੱਲੇ ਤਿਆਰ ਆ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛਾ।
ਮਗਰ ਇਹਦੇ ਵੱਛਾ, 11 ਕਿਲੋ ਨੈਟ ਤਿਆਰ ਆ ਜੀ। ਅਡਰ ਕੁਆਲਿਟੀ ਬਹੁਤ ਸੋਹਣੀ ਆ, ਸੋਹਣੀ ਫੇਸ ਕੁਆਲਿਟੀ। ਦੰਦੋਂ ਕਿੰਨੀ ਆ ਜੀ ਇਹ?
ਮੈਂ ਮੂੰਹ ਨਹੀਂ ਵੇਖਿਆ ਬਿੰਦੇ।
ਠੀਕ ਆ ਜੀ, ਥਣਾਂ ਦੇ ਸਾਈਜ਼ ਸੋਹਣੇ ਆ।
ਹਾਂ,
ਬਾਕੀ ਗੈਪ ਤੇ ਲੱਗਿਆ ਜਿਹੜਾ ਨੈਟ ਦੁੱਧ ਤਿਆਰ ਆ ਉਹ 11 ਕਿਲੋ ਆ।
ਇਹਦਾ ਆ ਬੱਚਾ,
ਚਵਾਈ ਤੁਸੀਂ ਕਰ ਲਿਓ, 2 ਟਾਈਮ ਚੋ ਲਿਓ, 4 ਟਾਈਮ ਚੋ ਲਿਓ।
ਆ ਬੱਚਾ।
ਆ ਮਗਰ ਬੱਚਾ ਵੱਛਾ ਜੀ, ਮੇਲ ਕਾਫ ਆ ਇਹਦੇ। ਬਾਕੀ ਥਣਾਂ ਦੀ ਓਕੇ ਆ ਜੀ ਇਹ ਜਮਾ?
ਹਾਂ ਹਾਂ, ਚਵਾਈ ਚੂਈ ਠੰਡੀ ਸੀਲ ਬਹੁਤ ਆ ਵੱਛੀ।
ਠੀਕ ਆ, ਸੀਲ ਸਾਊ ਵੀ ਬਾਈ ਦੱਸਦਾ ਪੂਰੀ ਆ, ਥਣਾਂ ਦੀ ਵੀ ਓਕੇ ਆ। ਥਣ ਬੈਕ ਸਾਈਡ ਤੋਂ ਦਿਖਾ ਦਿੰਨੇ ਆ, ਮੰਜੇ ਦੇ ਪਾਵੇ ਵਾਂਗੂ ਕੱਲਾ ਕੱਲਾ ਨਿਖੜਮਾ ਜੀ। ਇਹਦਾ ਮੁੱਲ ਜੀ?
ਇਹ ਬਿੰਦੇ ਦੇ ਦਿਆਂਗੇ 40,000 ਦੀ।
ਠੀਕ ਆ ਜੀ, ਜਾਇਜ਼ ਮੁੱਲ ਜਮਾ 40,000 ਰੁਪਈਆ, ਬਾਕੀ ਉਹਦੇ ਚੋਂ ਮਾਣ ਤਾਣ ਬਾਈ ਕਹਿੰਦਾ।
ਇਹ ਰੰਗ ਦੀ ਵਹਿੜ ਆ ਬਿੰਦੇ।
ਠੀਕ ਆ ਜੀ, ਇਹ ਕਿੰਨਵਾਂ ਸੂਆ ਜੀ?
ਤੇ ਇਹ ਵੀ ਪਹਿਲਾ ਸੂਆ।
ਦੰਦੋਂ ਵੇਖੀ ਆ ਜੀ?
ਨਹੀਂ ਦੰਦੋਂ ਕੋਈ ਪਸ਼ੂ ਨਹੀਂ, ਅੱਜ ਹੀ ਮਾਲ ਆਇਆ, ਮੰਨ ਲਓ ਤਿਆਰ ਤੁਰ ਕਰਕੇ ਹਟੇ ਆ।
ਠੀਕ ਹੈ ਜੀ, ਚੈੱਕ ਨਹੀਂ ਕੀਤੇ। ਠੀਕ ਹੈ ਜੀ,
ਤੇ ਸੂਈ ਹੋਈ ਆ, ਵੱਛਾ ਇਹਦੇ ਮਗਰ ਆ ਤੇ 9 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਦੇ 4-5 ਦਿਨ ਹੀ ਇਹਨੂੰ ਹੋਏ ਹੋਣੇ ਆ।
ਠੀਕ ਆ, ਲੈ ਚੱਲੀ ਵੀਰ। ਕਾਲੀ ਜਰਸੀ, ਹਾਈਟ ਚੰਗੀ ਆ ਜੀ ਇਹਦੀ, ਸਮੀ ਪਲੀ ਵੀ ਚੰਗੀ ਆ।
ਰੋਕ ਲਾ,
9 ਕਿਲੋ ਨੈਟ ਤਿਆਰ ਆ ਜੀ, 4-5 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਵੀ ਬੱਚਾ।
ਚੱਲ।
ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ ਆ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਥਣਾਂ ਦੇ ਸਾਈਜ਼ ਚੈੱਕ ਕਰ ਲਓ, ਕੋਈ ਪੋਟ ਛਾਂਕ ਨਹੀਂ ਗੀ। ਬਾਕੀ ਕੱਦ ਕਾਠ ਦੀ ਵੀ ਚੰਗੀ ਆ, ਦੁੱਧ ਪਾਜੂ ਚੰਗਾ, ਪਰ ਸੇਵਾ ਦੇ ਸਿਰ ਤੇ ਆ। ਜਿਹੜਾ ਬਾਈ ਦੇ ਘਰੇ ਨੈਟ ਤਿਆਰ ਆ, ਉਹ ਤਸੱਲੀ ਤੁਸੀਂ ਜ਼ਰੂਰ ਕਰ ਲਿਓ। ਥਣਾਂ ਦੀ ਜਮਾ ਡਨ ਆ ਜੀ।
ਥਣਾਂ ਦੀ ਗਾਰੰਟੀ, ਸੀਲ ਠੰਡੀ ਦੀ ਗਾਰੰਟੀ ਆ, ਜਿਹੜੀ ਗੱਲ ਕਵਾਂ ਇਹਦੇ ਉੱਤੇ ਪੂਰੇ ਉਤਰਾਂਗੇ।
ਠੀਕ ਹੈ, ਇਹਦਾ ਮੁੱਲ
ਇਹ ਵੈੜ ਦੇ ਦਿਆਂਗੇ 32,000 ਦੀ, ਮੰਨ ਲਓ ਦੇਣ ਵਾਲਾ ਹੀ ਆ ਬਸ।
ਦੇ ਯੈਸ ਨੋ ਹੀ ਹੈ ਜੀ।
ਯੈਸ ਨੋ ਵੀ ਮਾਨਤਾ ਨਹੀਂ ਹੋਣਾ, ਬਸ ਛੋੜ ਛੱਪਾ ਹੀ।
ਠੀਕ ਆ ਜੀ, 32,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਯੈਸ ਨੋ ਹੀ ਆ, ਕੱਲੇ ਖੁਸ਼ੀ ਨਾਮੇ ਛੋੜ ਹੀ ਹੋਊਗੀ ਜੀ। ਅੱਗੇ 8 ਨੰਬਰ ਜੀ, ਵੱਡੀ ਜਰਸੀ ਬਾਹਰ ਲਿਆਈ ਵੀਰ, ਪੂਰੀ ਫੁੱਲ ਹਾਈਟ ਦੀ ਆ ਜੀ, ਸਮੀ ਪਲੀ ਵੀ ਚੰਗੀ ਆ। ਸੂਈ ਵੀ ਆ ਕਿ ਗੱਭਣ ਆ ਜੀ ਇਹ?
ਇਹ ਪਿੰਦੇ ਕੱਲ੍ਹ ਹੀ ਸੂਈ ਆ, ਵੱਛੀ ਮਗਰ ਆ ਇਹਦੇ।
ਮਗਰ ਬੱਚਾ ਵੱਛੀ ਆ ਜੀ।
ਤੇ 15 ਕਿਲੋ ਤੋਂ ਬੌਲਾ ਬਾਹਰ ਤਿਆਰ ਹੋਊਗਾ, ਇੱਕ ਪਾਸੇ ਭਲ ਹੈਗੀ ਆ।
ਠੀਕ ਆ ਜੀ, ਥੋੜਾ ਜਿਹਾ ਪਸ਼ੂ ਕਾਰੀ ਜਾਂਦਾ। ਭਲਾ ਬੱਚਾ ਕਿਹੜਾ ਜੀ ਇਹਨਾਂ ਚੋਂ?
ਇਹਦੀ ਵੱਛੀ ਆ, ਆਹ ਪਰੇ ਖੜੀ 2 ਨੰਬਰ ਤੇ ਨਾਲ ਹੀ।
2 ਨੰਬਰ ਤੇ ਰੋਕ ਲਈ ਵੀਰੇ ਗਾਂ ਨੂੰ ਇੱਥੇ। ਆਹ ਵੱਛੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਜਰਸੀ ਵੱਛੀ, 15 ਕਿਲੋ ਤੋਂ ਬਾਹਰ ਆ ਜੀ।
15 ਕਿਲੋ ਤੋਲਵਾਂ ਬੌਲਾ ਤਿਆਰ ਆ।
15 ਕਿਲੋ ਤੋਂ ਬਾਹਰ ਤਿਆਰ ਆ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਵੱਡੀ ਹਾਈਟ ਦੀ, ਥੋੜ੍ਹੀਆਂ ਭਲਾਂ ਜ਼ਰੂਰ ਕਰੀ ਬੈਠੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਤਸੱਲੀ ਆ ਕੇ ਜ਼ਰੂਰ ਕਰ ਲਿਓ ਜੀ। ਇੱਧਰਲੀ ਸਾਈਡ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ ਜੀ। ਇਹਦਾ ਮੁੱਲ ਜੀ?
ਇਹ ਪਿੰਦੇ ਵੈੜ ਦੇ ਦਿਆਂਗੇ 57,000 ਦੀ।
ਠੀਕ ਆ ਜੀ, ਹੋ ਜੂ ਛੋਟ ਛੱਪਾ ਉਹਦੇ ਚ ਜੀ?
ਹੋ ਜਾਊਗਾ।
ਜੀ, 57,000 ਰੁਪਿਆ ਬਾਈ ਇਹਦਾ ਮੁੱਲ ਕਰਦੇ, ਛੋਟ ਛੱਪਾ ਹੋ ਜਾਊਗਾ। 9 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਵੈੜ ਸੂਣ ਵਾਲੀ ਆ ਤੇ ਇਹਦਾ ਹਫਤਾ ਪਿਆ।
ਨਗੀਨਾ ਪੀਸ ਹੀ ਆ ਜੀ, ਚੈੱਕ ਕਰੋ ਜਰਸੀ ਦਾ। ਸੋਹਣੀ ਫੇਸ ਕੁਆਲਿਟੀ, ਹਾਈਟ ਸਾਰਿਆਂ ਨਾਲੋਂ ਵੱਡੀ। ਬਈ ਇਹਦੇ ਮਾੜਾ ਜਿਹਾ ਬਰੋਬਰ ਖੜੀ, ਹਾਈਟ ਚੈੱਕ ਕਰ ਲਓ ਜੀ, 5 ਫੁੱਟ ਦੇ ਲਗਭਗ ਹਾਈਟ ਹੋਊਗੀ।
ਬੱਚੀ ਖੜ ਜਾ ਪੁੱਤ ਨਾਲ ਇਹ।
ਬਾਕੀ ਤਿਆਰੀ ਬਹੁਤ ਚੰਗੀ ਆ, ਡੇਟ ਮੁਤਾਬਕ ਹਫਤਾ ਦੱਸਦਾ ਬਾਈ। ਸੋਹਣੀ ਫੇਸ ਕੁਆਲਿਟੀ ਆ।
ਤੋਰ ਪੁੱਤ।
ਲੈ ਚੱਲ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਨੇੜੇ ਤੋਂ ਚੈੱਕ ਕਰਾ ਦਿੰਨੇ ਆਪਾਂ।
ਲੰਮੀ ਤੋਰ ਦੇ ਬੈੜ ਨੂੰ, ਇਹਨੂੰ ਬਾਹਰ ਨੂੰ ਕੱਢ ਦੇ। ਉੱਥੋਂ ਮੋੜ ਦੇਵੇਂ ਅੱਗੇ।
ਬਾਕੀ ਹਫਤੇ ਤੀਕਰ ਤਾਂ ਹੋਰ ਵੀ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਜੀ।
ਪਿੰਦੇ ਤੁਰਿਆ ਚੱਲ ਮਗਰੀ ਇਹਦੇ।
ਕੱਦ ਕਾਠ ਵੀ ਚੰਗਾ ਜੀ, ਬਰੀਡ ਵਾਈਜ਼ ਵੀ ਚੰਗੀ ਆ।
ਲੈ ਆ।
ਲਿਆਈ ਵੀਰ ਵਾਪਸ। ਬਾਕੀ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਤੁਸੀਂ ਵੱਧ ਕਰ ਲਓਗੇ ਤਾਂ ਵੱਧ ਦੇ ਦੂ, ਪਰ ਵੱਛੀ ਦਾ ਅੰਤ ਕੋਈ ਨਹੀਂ, ਫੇਸ ਕੁਆਲਿਟੀ ਦੇਖ ਸਕਦੇ। ਇਹਦਾ ਮੁੱਲ ਜੀ?
ਇਹਦਾ ਮੈਂ ਪਿੰਦੇ ਦੇ ਦਿਆਂਗੇ 60,000 ਦੀ ਵੈੜ।
ਠੀਕ ਆ ਜੀ, 60,000 ਰੁਪਿਆ ਇਹਦਾ ਮੁੱਲ ਆ। ਕੱਲੀ ਕੱਚੀ ਕੱਚੀ ਆ ਜੀ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਗੱਲਾਂ ਕਰਾਉਣੀਆਂ ਜੀ।
ਰੋਕੀ।
ਬਾਕੀ ਝੋਲ ਹਵਾਨੇ 'ਚ ਬਹੁਤ ਪਈ ਆ।
ਠੰਡੀ ਸੀਲ ਆ ਬੱਚੀ, ਉਦਾਂ ਨਹੀਂ ਹੈਗੀ।
ਠੰਡੀ ਸੀਲ ਵੀ ਬਾਈ ਦੱਸਦਾ ਪੂਰੀ ਆ, ਚਾਹੇ ਜਵਾਕ ਚੋਈ ਜਾਣ ਜੀ।
ਬੰਦ ਪੁੱਤ।
ਸੀਲ ਸਾਊ ਦੀ, ਥਣਾਂ ਦੀ, ਸਾਰੇ ਪਸ਼ੂਆਂ ਦੀ ਗਾਰੰਟੀ ਆ। ਜਿਹੜੇ ਮੁੱਲ ਕੀਤੇ ਗਏ ਆ ਕੋਈ ਫਿਕਸ ਨਹੀਂ ਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।